ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਟੁਕੜਾ ਸੁੱਕੀਆਂ ਹੋਈਆਂ ਬਾਹਰ ਆਉਂਦੀਆਂ ਨੇ। ਝੰਡੀ ਨਾਲ ਕਰਨਾ ਸ਼ੁਭ ਕਰਮ ਮੰਨਿਆ ਜਾਂਦਾ ਹੈ। ਝੰਡੀ ਦਾ ਫੇਰਾ ਲੰਗਰ ਲਾਇਆ ਸੀ ਅੱਜ। ਆਪ ਵੀ ਅਰਬਾਂ 'ਚ ਚੱਲਦਾ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚੱਲਦਾ ਹੈ, ਕਿਉਂਕਿ ਅੱਜ ਪਿੰਡ ਰੋੜ੍ਹ ਦੇ ਵਿੱਚ ਰੌਣਕਾਂ ਲੱਗੀਆਂ ਨੇ, ਜਿੱਥੇ ਨੈਸ਼ਨਲ ਦੰਗਲ ਬਣਨਾ ਹੈ। ਇਹ ਸਾਲ ਦੇ ਇੰਟਰਨੈਸ਼ਨਲ ਦੰਗਲ ਹੈ, ਜਿਹੜੀਆਂ ਕੁਸ਼ਤੀਆਂ ਨੂੰ
ਦੇਖ ਰਹੇ ਹੋ ਲੁਧਿਆਣਾ ਪ੍ਰਾਈਮ ਤੇ ਮੈਂ ਹਾਂ ਅਨੂਪ ਬੈਂਸ। ਇੱਕ ਪਾਸੇ ਜਿੱਥੇ ਪੰਜਾਬ ਨੂੰ ਨਸ਼ਿਆਂ ਦਾ ਦਰਿਆ ਕਿਹਾ ਜਾਣ ਲੱਗ ਪਿਆ, ਉੱਥੇ ਹੀ ਕੁਝ ਪਿੰਡ ਅਜਿਹੇ ਵੀ ਨੇ ਜਿੱਥੇ ਪੰਜਾਬ ਦੇ ਪੁਰਾਣੇ ਕਲਚਰ ਨੂੰ, ਜਿਸ ਕਲਚਰ ਦੇ ਵਿੱਚ ਕੁਸ਼ਤੀਆਂ ਕਰਵਾਈਆਂ ਜਾਂਦੀਆਂ ਸੀ, ਨੌਜਵਾਨਾਂ ਨੂੰ ਸਿਹਤ ਦੇ ਵੱਲ ਪ੍ਰੇਰਿਆ ਜਾਂਦਾ ਸੀਗਾ, ਉਸ ਪਰੰਪਰਾ ਨੂੰ ਕਈ ਪਿੰਡ ਹਜੇ ਵੀ ਬਰਕਰਾਰ ਰੱਖੇ ਹੋਏ ਨੇ। ਉਸੇ ਤਰ੍ਹਾਂ ਦਾ ਇੱਕ ਪ੍ਰੋਗਰਾਮ ਅੱਜ ਪਿੰਡ ਰੋੜ੍ਹ ਦੇ ਵਿੱਚ ਉਕੀਲਿਆ ਗਿਆ, ਜਿੱਥੇ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਔਰ ਇਸ ਜਨਮ ਦਿਹਾੜੇ ਦੇ ਮੌਕੇ ਤੇ ਇੱਕ ਛਿੰਝ ਮੇਲੇ ਦਾ ਆਯੋਜਨ ਕੀਤਾ ਗਿਆ ਔਰ ਇੱਥੇ ਦੂਰੋਂ ਦੂਰੋਂ ਪਹਿਲਵਾਨ ਪਹੁੰਚੇ ਨੇ ਕੁਸ਼ਤੀਆਂ ਦੇ ਲਈ। ਔਰ ਇਹ ਕਿਤੇ ਨਾ ਕਿਤੇ ਯੁਵਾ ਵਰਗ ਜਿਹੜਾ ਨਸ਼ਿਆਂ ਦੇ ਵੱਲ ਵਧਦਾ ਜਾ ਰਿਹਾ, ਉਹਨਾਂ ਨੂੰ ਵੀ ਇਹ ਸੰਦੇਸ਼ ਦਿੰਦਾ ਹੈ ਕਿ ਨਸ਼ਿਆਂ ਨੂੰ ਤਿਆਗ ਕੇ ਜਿਹੜੀਆਂ ਆਪਣੀ ਰਵਾਇਤੀ ਖੇਡਾਂ ਨੇ, ਉਹਨਾਂ ਦੇ ਵੱਲ ਨੂੰ ਅੱਗੇ ਵਧਣਾ। ਗੱਲਬਾਤ ਇੱਥੇ ਜਿਹੜੇ ਸ਼ਖਸ ਪਹੁੰਚੇ ਨੇ, ਸਰਦਾਰ ਬਲਕਾਰ ਸਿੰਘ ਮੰਗਲੀ ਜੀ, ਕੌਮੀ ਪ੍ਰਧਾਨ ਲੋਕਰਾਜ ਪਾਰਟੀ ਦੇ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਗੱਲਬਾਤ ਉਹਨਾਂ ਦੇ ਨਾਲ ਵੀ ਕਰਾਂਗੇ ਔਰ ਜਿਹਨਾਂ ਵੱਲੋਂ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿ ਕੀ ਸੰਦੇਸ਼ ਉਹ ਅੱਜ ਦੇ ਯੁਵਾ ਵਰਗ ਨੂੰ ਦੇਣਾ ਚਾਹੁੰਦੇ ਨੇ। ਅੱਜ ਦੇ ਪ੍ਰੋਗਰਾਮ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਕਾਰ ਸਿੰਘ ਮੰਗਲੀ, ਕੌਮੀ ਪ੍ਰਧਾਨ ਲੋਕਰਾਜ ਪਾਰਟੀ। ਮੇਰੇ ਨਾਲ ਸਾਡੇ ਪੰਜਾਬ ਦੇ ਮੀਤ ਪ੍ਰਧਾਨ ਭੋਲਾ ਸਿੰਘ ਜੀ ਕਲੋਨੀ, ਅਨੂਪ ਸਿੰਘ ਜੀ ਬੈਂਸ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ, ਤੇ ਮੇਰੇ ਵੱਲੋਂ ਤੇ ਸਾਡੀ ਸਮੂਹ ਪਾਰਟੀ ਵੱਲੋਂ ਸਾਡੇ ਵੀਰ ਬਾਬਾ ਚੰਨਣ ਸਿੰਘ ਜੀ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਜਿਹੜਾ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਮਨਾ ਕੇ ਜਿਹੜਾ ਛਿੰਝ ਮੇਲਾ ਕਰਾਉਂਦੇ ਨੇ, ਸਾਡੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਦਾ ਜਿਹੜਾ ਮਾਹੌਲ ਹੈ, ਅੱਜ ਸਾਡੀ ਨੌਜਵਾਨੀ ਜਿਹੜੀ ਕਿ ਨਸ਼ਿਆਂ ਦੇ ਵਿੱਚ ਗਰਕ ਹੁੰਦੀ ਜਾ ਰਹੀ ਹੈ, ਇਹ ਸਾਡੇ ਸਰਦਾਰ ਚੰਨਣ ਸਿੰਘ ਜੀ ਨੌਜਵਾਨਾਂ ਨੂੰ ਨਸ਼ਿਆਂ ਦੇ ਵਿੱਚੋਂ ਕੱਢਣ ਦੇ ਲਈ, ਜਵਾਨੀ ਨੂੰ ਬਚਾਉਣ ਦੇ ਲਈ ਜਿਹੜਾ ਇਹ ਉਪਰਾਲਾ ਕਰ ਰਹੇ ਨੇ, ਇੱਕ ਮੈਂ ਕਹਾਂਗਾ ਕਿ ਇੱਕ ਬਹੁਤ ਹੀ ਵੱਡਾ ਤੇ ਵਧੀਆ ਉਪਰਾਲਾ ਆ ਜਿਹੜਾ ਕਿ ਬਾਬਾ ਚੰਨਣ ਸਿੰਘ ਜੀ ਤੇ ਇਹਨਾਂ ਦੀ ਟੀਮ ਜਿਹੜੀ ਕਰਦੀ ਹੈ।
ਤੇ ਅਸੀਂ ਆਪਣੀ ਪਾਰਟੀ ਵੱਲੋਂ ਬਾਬਾ ਚਰਨ ਸਿੰਘ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਹਰ ਸਾਲ ਆਪ ਦੇ ਨਾਲ ਪੂਰਾ ਸਹਿਯੋਗ ਕਰਨ ਦੇ ਲਈ ਤਿਆਰ ਹਾਂ। ਤੁਸੀਂ ਤਕੜੇ ਹੋ ਕੇ ਜਿਹੜਾ ਕਿ ਇਹ ਛਿੰਜ ਮੇਲਾ ਤੇ ਨੌਜਵਾਨਾਂ ਨੂੰ ਬਚਾਉਣ ਦੇ ਲਈ ਆਪਾਂ ਜਿਹੜਾ ਉਪਰਾਲਾ ਇਹ ਹਰ ਸਾਲ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਭੋਲਾ ਸਿੰਘ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੋਲਾ ਸਿੰਘ ਕਲੋਨੀ। ਮੇਰਾ ਨੌਜਵਾਨਾਂ ਨੂੰ ਇਹੀ ਮੈਸੇਜ ਆ ਕਿ ਨਸ਼ਿਆਂ ਨੂੰ ਤਿਆਗੋ, ਕੁਸ਼ਤੀ ਵੱਲ ਔਰ ਖੇਡਾਂ ਵੱਲ ਆਪਣਾ ਰੁਝਾਓ ਲਿਜਾਓ, ਤਾਂ ਕਿ ਜੋ ਸਾਡੇ ਪੰਜਾਬ ਦੇ ਨੌਜਵਾਨਾਂ ਦੀ ਜਵਾਨੀ ਨੂੰ ਬਚਾ ਸਕੀਏ। ਔਰ ਨਾਲ ਦੀ ਨਾਲ ਚੰਨਣ ਸਿੰਘ ਜੀ ਦਾ ਵੀ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ ਔਰ ਸਾਨੂੰ ਸੱਦਾ ਦਿੱਤਾ ਹੈ। ਅਸੀਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਮੈਂ ਤਾਂ ਜੀ ਪ੍ਰੋਗਰਾਮ 'ਚ ਇਹ ਕਹਿਣਾ ਚਾਹੁੰਦਾ ਵੀ ਸਾਡੇ ਵੀਰ ਜੀ ਬਲਕਾਰ ਸਿੰਘ ਜੀ, ਜੋ ਕਿ ਬਹੁਤ ਸੀਨੀਅਰ ਇਨਸਾਨ ਹੈ, ਜੋ ਕਿ ਛਿੰਝ ਮੇਲਿਆਂ 'ਚ ਪਹੁੰਚ ਕੇ ਤੇ ਸਾਧ ਸੰਗਤ ਦਾ ਵੀ ਸਤਿਕਾਰ ਕਰਦੇ ਆ ਤੇ ਮੇਲੇ ਦੀ ਰੌਣਕ ਨੂੰ ਵਧਾਉਂਦੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨ ਕਰਦਾ ਮੇਰੇ ਭਰਾ ਦਾ ਕਿ ਮਹਾਰਾਜ ਇਹਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਬੋਲੇ ਸੋ ਨਿਹਾਲ।
ਤੁਹਾਡਾ ਅੱਜ ਜੇਤੂ ਹੋਏ ਹੋ, ਕਿਸ ਤਰ੍ਹਾਂ ਲੱਗ ਰਿਹਾ?
ਸੋਹਣ ਸਿੰਘ ਆ ਜੀ। ਬਹੁਤ ਖੁਸ਼ੀ ਹੈ ਜੀ।
ਤੇ ਕੀ ਕਹਿਣਾ ਚਾਹੋਗੇ ਯੁਵਾ ਵਰਗ ਜਿਹੜਾ ਨਸ਼ਿਆਂ 'ਚ ਪਿਆ ਹੋਇਆ, ਉਹਨਾਂ ਨੂੰ ਕੀ ਸੰਦੇਸ਼?
ਅਸੀਂ ਇਹੀ ਕਹਿਣਾ ਚਾਹੂੰਗੇ ਜੀ, ਮਤਲਬ ਕਹਿਣ ਦਾ ਵੀ ਜਿਹੜੇ ਨਸ਼ੇ 'ਚ ਲੋਕ ਡੁੱਬੇ ਪਏ ਆ, ਪਹਿਲਵਾਨੀ ਲਾਈਨ 'ਚ ਵੜਨ ਜਾਂ ਕਬੱਡੀ 'ਚ ਵੜਨ, ਉਹਨਾਂ ਦਾ ਨਾਂ ਉੱਚਾ, ਮਾਂ ਬਾਪ ਦਾ ਉੱਚਾ ਨਾਂ ਹੋਵੇ ਅਤੇ ਮਤਲਬ ਕਹਿਣ ਦਾ ਆਉਣ ਵਾਲੀ ਪੀੜ੍ਹੀ ਨੂੰ ਥੋੜ੍ਹਾ ਵਧੀਆ ਉਹ ਮਿਲੇ, ਪੜ੍ਹਾਈ ਲਿਖਾਈ ਕਰਕੇ ਵਧੀਆ ਪਹਿਲਵਾਨ ਬਣੋ, ਨੌਕਰੀ ਲਓ। ਇਹ ਨਸ਼ਾ ਪੱਤਾ 'ਚ ਕੀ ਰੱਖਿਆ, ਕੁਛ ਨਹੀਂ, ਜ਼ਿੰਦਗੀ ਖਰਾਬ ਹੈ ਇਹਨਾਂ 'ਚ। ਇਹ ਚੀਜ਼ਾਂ ਚਾਹੁੰਦੇ ਹਾਂ ਜੀ ਅਸੀਂ ਵੀ ਚੰਗੀ ਡਾਇਟ ਖਾਓ, ਚੰਗਾ ਮਤਲਬ ਮਾਂ ਬਾਪ ਦਾ ਸਤਿਕਾਰ ਕਰੋ। ਹਾਂਜੀ ਹਾਂਜੀ।